ਜੈ ਭਗਤ ਭਗਤ ਆਪੇ ਕਰ ਨੰਦ ਸੋਗ ਆਪੇ ਰਖ ਭੋਗਨ ਜੋਗ ਭਾਵੇ
ਮੁੱਕਣ ਵਾਲੀ ਆ, ਲੈ ਆਓ ਬਿੱਲ ਪਹਿਲਾਂ। ਹਾਂਜੀ ਬਾਲੇ ਸਾਹਿਬ, ਇੱਕ ਫੋਟੋ ਕਰਾ ਲਈਏ ਆਪਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਸਾਧ ਸੰਗਤ ਜੀ, ਇਹ ਪਿੰਡ ਨੌਰਾ ਦਾ ਲੰਗਰ ਇੱਥੋਂ ਦੇ ਵੇ ਸਾਡੇ ਬਾਬੇ ਪੜਦਾਦਿਆਂ ਤੋਂ ਸ਼ੁਰੂ ਆ ਹੋ ਗਏ ਜੀ। ਮੇਰਾ ਜਨਮ 1957 ਦਾ ਜੀ, ਮੇਰੀ ਸੁਰਤ ਤੋਂ ਪਹਿਲਾਂ ਦਾ ਇਹ ਲੰਗਰ ਚੱਲ ਰਿਹਾ ਜੀ। ਪਤਾ ਨਹੀਂ ਹੁਣ ਕਦੋਂ ਆਉਂਦਾ, ਸਾਡੇ ਤੋਂ ਵੱਡੇ ਬਜ਼ੁਰਗਾਂ ਨੂੰ ਪਤਾ ਹੋਊਗਾ ਵੀ ਕਦੋਂ ਤੋਂ ਚਾਲੂ ਆ। ਨਿਰੰਤਰ ਹਰ ਸਾਲ ਇਹ ਲੰਗਰ ਚੱਲਦਾ ਹੈ ਜੀ। ਸੰਗਤ ਦੀ ਹੋਲੇ ਮਹੱਲੇ ਤੇ ਆਉਣ ਦੇ ਸੰਗਤ ਦੀ ਸੇਵਾ ਹਰ ਸਾਲ ਹੁੰਦੀ ਹੈ ਜੀ।
ਇਹ ਨਿੱਜੀ ਪਰਿਵਾਰ ਵੱਲੋਂ ਲਗਾਇਆ ਜਾਂਦਾ ਇੱਕ?
ਹਾਂ, ਨਿੱਜੀ ਪਰਿਵਾਰ ਵੱਲੋਂ ਵੀ ਆ, ਪਿੰਡ ਦੀ ਸੰਗਤ ਵੀ ਸਹਿਯੋਗ ਕਰਦੀ ਆ, ਸੰਗਤ ਸੇਵਾ। ਹਾਂਜੀ, ਹਰ ਸਾਲ ਸਪੈਸ਼ਲ ਮੱਕੀ ਦਾ ਲੰਗਰ, ਮੱਕੀ ਦੀ ਰੋਟੀ ਦਾ ਲੰਗਰ ਜੀ ਚੱਲਦਾ ਹੈ ਇੱਥੇ। ਅੰਮ੍ਰਿਤਸਰ ਤੋਂ ਆਉਣ ਵਾਲੀ ਸਾਰੀ ਸੰਗਤ ਤਕਰੀਬਨ ਮੱਕੀ ਦਾ ਲੰਗਰ ਇੱਥੇ ਹਰ ਸਾਲ ਹੀ ਸੰਗਤ ਪੱਕੀ ਲੱਗੀ ਹੋਈ ਆ, ਛਕ ਕੇ ਜਾਂਦੀ ਆ, ਆਉਂਦੇ ਹੋਏ ਵੀ, ਜਾਂਦੇ ਹੋਏ ਵੀ। ਅਸੀਂ ਸਮੂਹ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਹੋਲੇ ਮਹੱਲੇ ਤੇ ਨੌਜਵਾਨਾਂ ਨੂੰ ਕੀ ਸੰਦੇਸ਼?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਕਿ ਹੁੱਲੜਬਾਜ਼ੀ ਨਾ ਕਰਨ, ਕਿਉਂਕਿ ਦੇਖਦੇ ਹਾਂ ਅਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਮੇਲਾ ਸਮਝ ਕੇ ਨਾ ਕਿ ਧਾਰਮਿਕ ਸਥਾਨਾਂ ਨੂੰ ਜਾਂਦੇ ਹਾਂ। ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹੋਏ ਜਾਈਏ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਾ ਕਰਦੇ ਜਾਣ। ਤੇ ਬਾਕੀ ਹੋਰ ਇਹ ਗੁਰੂ ਦਾ ਪਿਆਰ ਆ ਬਸ ਸੰਗਤਾਂ ਦਾ, ਸੰਗਤਾਂ ਪਿਆਰ ਬਖਸ਼ਦੀਆਂ ਤੇ ਗੁਰੂ ਦੇ ਲੰਗਰ ਚੱਲ ਰਹੇ ਆ।
ਬਾਬਾ ਜੀ, ਹਰਨੇਕ ਸਿੰਘ ਜੀ ਵੱਲੋਂ ਜਿਹੜਾ ਆ ਰਸਤੇ ਦੇ ਵਿੱਚ ਜਿੰਨੇ ਵੀ ਜਲੰਧਰ ਤੋਂ ਲੈ ਕੇ ਨੌਰੇ ਤੱਕ ਲੰਗਰ ਲੱਗੇ, ਉਹਨਾਂ ਕਮੇਟੀਆਂ ਨੂੰ ਸਨਮਾਨ ਕੀਤਾ ਗਿਆ ਆ। ਇੱਕ ਤਖਤੀ ਆ ਜਿਹਦੇ ਉੱਪਰ ਪੰਜਾਬੀ ਮਾਂ ਬੋਲੀ ਲਿਖੀ ਹੋਈ ਆ ਫੱਟੀ, ਉਹ ਦੇ ਕੇ ਸਨਮਾਨ ਕੀਤਾ ਗਿਆ ਤੇ ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ?
ਬਹੁਤ ਵਧੀਆ ਹੈ। ਸਰਦਾਰ ਹਰਨੇਕ ਸਿੰਘ ਜੀ ਪੰਜਾਬੀ ਮਾਂ ਬੋਲੀ ਦੇ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਜਿੱਥੇ ਜਿੱਥੇ ਵੀ ਲੰਗਰ ਚੱਲਦੇ ਆ, ਉੱਥੇ ਉੱਥੇ ਇਹ ਪੁਰਾਣੀਆਂ ਜੋ ਯਾਦਾਂ ਫੱਟੀਆਂ ਤੇ ਲਿਖਿਆ ਜਾਂਦਾ ਸੀ ਗੁਰਮੁਖੀ ਨੂੰ, ਤੇ ਉਹ ਸੰਗਤਾਂ ਦੀ ਸੇਵਾ ਵਿੱਚ ਅਰਪਣ ਵੀ ਕਰ ਰਹੇ ਆ ਤਾਂ ਕਿ ਸਾਡੀ ਫੁਲਵਾੜੀ ਜਿਹੜੀ ਗੁਰਸਿੱਖੀ ਦੀ ਫੁਲਵਾੜੀ ਆ, ਉਹਨੂੰ ਪੰਜਾਬੀ ਮਾਂ ਬੋਲੀ ਨੂੰ ਅੱਗੇ ਵਧਾਇਆ ਜਾਵੇ, ਲੋਕਾਂ 'ਚ ਪ੍ਰਚਾਰਿਆ ਜਾਵੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਇਹ। ਅਸੀਂ ਇੱਥੋਂ ਲੰਗਰ ਦੇ ਸੰਗਤ ਵੱਲੋਂ ਇੱਥੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਉਪਰਾਲੇ ਅੱਗੇ ਵੀ ਕਰਦੇ ਰਹਿਣ ਤਾਂ ਕਿ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਸਹਿਯੋਗ ਮਿਲ ਸਕੇ, ਸੇਧ ਮਿਲ ਸਕੇ ਸਿੱਖੀ ਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।